ਹੱਥੋਂ ਨਿਕਲ ਗਿਆ
ਤੇਰੇ ਨਾਲ ਕੌਣ ਇੱਥੇ ਸੀਗਾ?
ਇਹ ਕੱਲਾ ਜਾਂਦਾ ਬਾਈ, ਕੱਲਾ ਜਾਂਦਾ ਆ, ਕੱਲਾ ਹੀ।
ਤੇਰੇ ਨਾਲ ਵੀ ਕੋਈ ਸੀਗਾ ਇੱਥੇ?
ਤੇਰੇ ਕੋਈ ਇੱਕ ਪੈਸਾ ਲੈਣਾ
ਤੇਰੇ ਨਾਲ ਇੱਕ ਬੰਦਾ ਹੋਰ ਹੈ। ਕੌਣ ਹੈ? ਬੋਲ ਦਾ ਨਾਮ। ਵਿਜੇ, ਵਿਜੇ ਕਹਿੰਦਾ ਜੀ। ਕਿੱਥੇ ਦਾ ਵਿਜੇ ਉਹ? ਉਹ ਕਿੱਥੇ ਗਿਆ?
ਵਿਜੇ ਬਾਈ।
ਹਟੋ ਜੀ, ਹਟੋ। ਓਏ, ਉਹ ਮੂੰਹ ਸਿੱਧਾ ਕਰ, ਸਿੱਧਾ ਕਰ। ਇਹ ਬੰਦਾ ਚਿੜੀ ਆ ਜੀ, ਚਿੜੀ, ਜਿਹਨੇ ਮਾਊਂਟ ਵਿਊ ਕਲੋਨੀ 'ਚ ਸਾਰੀਆਂ ਚੋਰੀਆਂ ਕੀਤੀਆਂ।
ਨਾਮ ਕੀ ਇਹਦਾ?
ਦੱਸੋ, ਤੇਰਾ ਨਾਂ ਕੀ ਆ?
ਚਿੜੀ ਸਰ।
ਹੈਂ? ਅੱਜ ਕਿਹਦੇ ਘਰ ਚੋਰੀ ਕਰਨ ਆਇਆ ਸੀਗਾ?
ਅੱਜ ਭਾਂਡੇ ਭੁੰਡੇ ਚੁੱਕਣ ਆਇਆ, ਨਹੀਂ ਗੱਲ ਬਣੀ ਫਿਰ।
ਕਿਹਦੇ ਘਰ ਆਇਆ ਸੀਗਾ?
ਪਤਾ ਨਹੀਂ, ਏਦਾਂ ਤੀਰ ਤੁੱਕਾ ਚੱਲਦਾ ਤੇ ਚਲਾ ਦਿੰਦਾ ਸਰ।
ਨਾ, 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 ਮਾਰਨਾ ਨਹੀਂ, ਮਾਰਨਾ ਨਹੀਂ। ਬੈਠ, ਬੈਠ। ਮਾਰਨਾ ਨਹੀਂ, ਬੈਠ, ਸਿੱਧਾ ਹੋ। ਸਿੱਧਾ ਹੋ ਕੇ ਬੈਠ। ਠਹਿਰੋ, ਠਹਿਰੋ। ਕਿੰਨੀਆਂ ਚੋਰੀਆਂ ਕੀਤੀਆਂ ਮਾਊਂਟ ਵਿਊ ਕਲੋਨੀ 'ਚ?
ਇਸ ਕਲੋਨੀ?
ਸੱਚੀ ਸੱਚੀ ਬੋਲੀਂ, ਤੈਨੂੰ ਕੁਛ ਨਹੀਂ ਕਹਿੰਦਾ।
ਮੈਂ ਕੋਈ ਕੀ ਚੋਰੀ ਜਿੱਥੇ
ਮੰਦਰ ਦੇ ਕੋਲ ਤੂੰ ਕਰਕੇ ਗਿਆ ਸੀ ਨਾ?
ਮੰਦਰ ਦੇ ਕੋਲ ਤੋਂ ਪਹਿਲਾਂ ਕੀਤੀ।
ਤੇਰੀ ਵੀਡੀਓ ਪਈ ਆ ਉੱਥੇ।
ਤੇਰੀ
ਇੱਕ ਮਿੰਟ, HDFC ਆ ਬੈਂਕ ਦੇ ਗਲੀ 'ਚ ਕੀਤੀ ਚੋਰੀ ਲਾਈਟ ਤੇ।
ਉਹ ਸਾਰਾ ਬਗਾਨਾ ਪੁਲਿਸ ਨੇ। ਹੈਲੋ, ਇਹ ਆਵੇ ਬਗਾਨਾ, ਕੋਈ ਗੱਲ ਨਹੀਂ, ਫੋਨ ਨਹੀਂ ਚੁੱਕਣਾ ਹੁਣ।
ਇਹ ਅੱਜ ਜੀ ਮਾਊਂਟ ਵਿਊ ਕਲੋਨੀ ਦੇ ਬੰਦਿਆਂ ਨੇ ਇਹਨੂੰ ਫੜਿਆ ਆ, ਘੇਰਾ ਪਾ ਕੇ। ਇਹਨੂੰ ਬੰਨੋ ਜੀ, ਬੰਨ ਲਓ, ਇਹਦੀਆਂ ਲੱਤਾਂ ਬੰਨ੍ਹ, ਦੌੜ ਜਾਂਦਾ ਇਹ। ਇਹ ਦੌੜ ਜਾਂਦਾ, ਦੌੜ ਜਾਂਦਾ।
ਬੰਨੋ, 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 ਫੋਨ ਬੰਨ ਲਓ।
ਇਹਦੀ ਲੱਤਾਂ ਬੰਨ੍ਹ ਦਿਓ। ਹਟੋ ਜੀ, ਹਟੋ। ਓਏ, ਉਹ ਮੂੰਹ ਸਿੱਧਾ ਕਰ, ਸਿੱਧਾ ਕਰ। ਇਹ ਬੰਦਾ ਚਿੜੀ ਆ ਜੀ, ਚਿੜੀ, ਜਿਹਨੇ ਮਾਊਂਟ ਵਿਊ ਕਲੋਨੀ 'ਚ ਸਾਰੀਆਂ ਚੋਰੀਆਂ ਕੀਤੀਆਂ।
ਨਾਮ ਕੀ ਇਹਦਾ?
ਦੱਸੋ, ਤੇਰਾ ਨਾਂ ਕੀ ਆ?
ਚਿੜੀ ਸਰ।
ਹੈਂ? ਅੱਜ ਕਿਹਦੇ ਘਰ ਚੋਰੀ ਕਰਨ ਆਇਆ ਸੀਗਾ?
ਅੱਜ ਭਾਂਡੇ ਭੁੰਡੇ ਚੁੱਕਣ ਆਇਆ, ਨਹੀਂ ਗੱਲ ਬਣੀ ਫਿਰ।
ਕਿਹਦੇ ਘਰ ਆਇਆ ਸੀਗਾ?
ਪਤਾ ਨਹੀਂ, ਏਦਾਂ ਤੀਰ ਤੁੱਕਾ ਚੱਲਦਾ ਤੇ ਚਲਾ ਦਿੰਦਾ ਸਰ।
ਨਾ, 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 ਮਾਰਨਾ ਨਹੀਂ, ਮਾਰਨਾ ਨਹੀਂ। ਬੈਠ, ਬੈਠ। ਮਾਰਨਾ ਨਹੀਂ, ਬੈਠ, ਸਿੱਧਾ ਹੋ। ਸਿੱਧਾ ਹੋ ਕੇ ਬੈਠ। ਠਹਿਰੋ, ਠਹਿਰੋ। ਕਿੰਨੀਆਂ ਚੋਰੀਆਂ ਕੀਤੀਆਂ ਮਾਊਂਟ ਵਿਊ ਕਲੋਨੀ 'ਚ?
ਇਸ ਕਲੋਨੀ?
ਸੱਚੀ ਸੱਚੀ ਬੋਲੀਂ, ਤੈਨੂੰ ਕੁਛ ਨਹੀਂ ਕਹਿੰਦਾ।
ਮੈਂ ਕੋਈ ਕੀ ਚੋਰੀ ਜਿੱਥੇ
ਮੰਦਰ ਦੇ ਕੋਲ ਤੂੰ ਕਰਕੇ ਗਿਆ ਸੀ ਨਾ?
ਮੰਦਰ ਦੇ ਕੋਲ ਤੋਂ ਪਹਿਲਾਂ ਕੀਤੀ।
ਤੇਰੀ ਵੀਡੀਓ ਪਈ ਆ ਉੱਥੇ।
ਤੇਰੀ
ਇੱਕ ਮਿੰਟ, HDFC ਆ ਬੈਂਕ ਦੇ ਗਲੀ 'ਚ ਕੀਤੀ ਚੋਰੀ ਲਾਈਟ ਤੇ।
ਉਹ ਸਾਰਾ ਬਗਾਨਾ ਪੁਲਿਸ ਨੇ। ਹੈਲੋ, ਇਹ ਆਵੇ ਬਗਾਨਾ, ਕੋਈ ਗੱਲ ਨਹੀਂ, ਫੋਨ ਨਹੀਂ ਚੁੱਕਣਾ ਹੁਣ।
ਇਹ ਅੱਜ ਜੀ ਮਾਊਂਟ ਵਿਊ ਕਲੋਨੀ ਦੇ ਬੰਦਿਆਂ ਨੇ ਇਹਨੂੰ ਫੜਿਆ ਆ, ਘੇਰਾ ਪਾ ਕੇ। ਇਹਨੂੰ ਬੰਨੋ ਜੀ, ਬੰਨ ਲਓ, ਇਹਦੀਆਂ ਲੱਤਾਂ ਬੰਨ੍ਹ, ਦੌੜ ਜਾਂਦਾ ਇਹ। ਇਹ ਦੌੜ ਜਾਂਦਾ, ਦੌੜ ਜਾਂਦਾ।
ਬੰਨੋ, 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 ਫੋਨ ਬੰਨ ਲਓ।
ਇਹਦੀ ਲੱਤਾਂ ਬੰਨ੍ਹ ਦਿਓ।
ਇਹ ਖਾਲੀ ਆ।
ਗੋਲਡ ਮਿਲ ਗਿਆ ਜੀ। ਆ ਗੋਲਡ ਵੀ ਮਿਲਿਆ ਜੀ, ਦੇਖੋ ਇੱਥੋਂ।
ਇਹਦੇ ਕੋਲੋਂ ਮਿਲਿਆ।
ਸੋਨਾ ਜਗ੍ਹਾ ਆ। ਆਹ ਦੇਖੋ।
ਗੋਲਡ ਆ ਸੋਨਾ ਮਿਲਿਆ, ਆ ਸੋਨਾ ਮਿਲਿਆ।
ਡਾਲਰ ਮਿਲੇ ਇੱਥੋਂ। ਆ ਡਾਲਰ ਹੀ ਹੈਗੇ ਆ।
ਸੋਨਾ, ਡਾਲਰ। ਵਾਹ, ਆ ਲਓ, ਆ ਲਓ। ਸੋਨਾ ਮਿਲ ਗਿਆ, ਸੋਨਾ।
ਸੋਨਾ ਹੀ ਮਿਲਿਆ। ਇੱਕ ਘਰ ਜਾੜਿਆ ਸਾਲੇ ਨੇ।
ਡਾਲਰ ਮਿਲੇ।
ਡਾਲਰ ਮਿਲੇ।
ਡਾਲਰ ਮਿਲੇ।
ਆ ਡੱਬੀ ਵੀ ਢੱਕਣ। ਭਾਈ, ਸੋਨਾ ਹੋਰ ਵੀ ਹੈਗਾ ਆ।
ਵੀ ਅਸੀਂ ਲਵਾਂਗੇ ਸਾਰਿਆਂ ਦੇ ਸਾਹਮਣੇ।
ਭਾਈ ਦੇ ਸਾਹਮਣੇ ਦਿਓ।
ਲਓ ਜੀ, ਪੰਜਾਬ ਪੁਲਿਸ ਵਾਲੇ ਆ ਗਏ ਆ। ਔਰ ਬਾਊ ਜੀ ਵੀ ਬਹੁਤ ਚਿਰ ਤੋਂ ਇਹਦੀ ਭਾਲ ਕਰਦੇ ਸੀਗੇ। ਇਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਆ ਕੇ, ਪਰ ਇਹ ਬੰਦਾ ਕਾਬੂ ਨਹੀਂ ਆਇਆ ਕਿਸੇ ਦੇ।
ਚਿੜੀ ਚੋਰ ਹੈ।
ਬੜੇ ਘਰ ਇਹਨੇ ਉਜਾੜੇ।
ਇਹ ਨਖਰੇ ਕਰਦਾ।
ਔਰ ਅੱਜ ਵੀ ਇਹਦੇ ਕੋਲ ਚੀਜ਼ਾਂ ਬਰਾਮਦ ਹੋਈਆਂ, ਡਾਲਰ ਦਾ ਕੈਸ਼ ਦਾ।
ਮਾਰਨਾ ਨਹੀਂ ਕਿਸੇ ਨੇ ਵੀ, ਇਹਨੂੰ ਜਾਣ ਦਿਓ।
ਉਹਦੀ ਪੂਜਾ ਕਰੀਏ।
ਇਹ ਮਹਾਰਾਜ ਇਹਦੇ ਬੂਟਾਂ ਵਿੱਚੋਂ ਨਿਕਲਿਆ, ਦੇਖੋ।
ਇਹਦੇ ਬੂਟਾਂ ਚੋਂ ਨਿਕਲਿਆ।
ਸੋਨਾ ਸਮਾਨ ਨਿਕਲਿਆ, ਡਾਲਰ ਡਾਲਰ ਨਿਕਲੇ।
ਉੱਥੇ ਇੱਕ ਬੂਟ ਹੋਰ ਮਨੂ, ਇਹ ਚਿੜੀ ਹੋਈ ਆ, ਚਿੜੀ ਹੋਈ।
ਡਾਲਰ।
ਚੱਲ ਕੋਈ ਨਹੀਂ, ਹੋ ਗਿਆ, ਹੋ ਗਿਆ ਕੰਮ।
ਅੱਜ ਵੀ ਡਾਲਰ ਮਿਲਿਆ, ਕੈਸ਼ ਮਿਲਿਆ।
ਹੈਲੋ।
ਹੁਣ ਵੀ ਮਿਲਿਆ ਉੱਥੇ ਝਾੜੀਆਂ ਚੋਂ ਮਿਲਿਆ।
ਇਹਦੇ ਕੋਲ ਮੈਂ ਡਾਲਰ ਫੜ, ਦੇਖੋ ਬਈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰੱਖੋ ਆਪਣੇ ਕੋਲ। ਕੱਲੀ ਕੱਲੀ ਚੀਜ਼ ਦੇ ਕੇ ਜਾਓ। ਮੈਂ
ਉਹ ਹੋਰ ਵੀ ਮਿਲਿਆ, ਉਹ ਦੇਖੋ ਸਮਾਨ ਇਸ ਬੰਦੇ ਦੇ ਕੋਲੋਂ। ਇਹਨੂੰ ਖੋਲ ਕੇ ਦੇਖੋ ਕੀ ਆ। ਉਹ ਬੰਗਾ।
ਇਹ ਬੰਦੇ ਦੀ ਮੇਰੇ ਵੀਡੀਓ ਬਣਾ।
ਕਵੜਾ ਇੱਥੇ ਕੱਲੇ ਕੱਲੇ ਇੱਧਰ ਰੱਖੋ ਮੜੇ, ਇੱਧਰ ਰੱਖੋ।
ਇਹ ਆਹਾ। ਆਹਾ।
ਸੋਨੇ ਦੀ ਆ ਬੰਗਾ।
ਇਹ ਆਹਾ।
ਝਾਂਜਰਾਂ।
ਆਹਾ।
2 ਮਿੰਟ ਰੁਕੋ।
ਠੀਕ ਹੈ ਜੀ।
ਇਹ ਡਾਲਰ।
ਇਹ ਆਹ ਡਾਲਰ ਆ ਜੀ।
ਆਸਟ੍ਰੇਲੀਅਨ ਡਾਲਰ ਮਿਲ ਗਿਆ ਨਾ?
ਠੀਕ ਆ ਜੀ। ਇਹ ਠਹਿਰੋ, ਠਹਿਰੋ, ਠਹਿਰੋ।
ਆਸਟ੍ਰੇਲੀਅਨ ਡਾਲਰ ਆ।
ਆਹਾ।
ਸੋਨਾ ਚਾਂਦੀ। ਆਹ ਗੋਲਡ ਹੈ ਜੀ, ਆਹ ਦੇਖ ਲਓ।
ਐਚ ਵੀ ਕੁਛ।
ਠੀਕ ਹੈ ਨਾ? ਇਹਦੇ ਬੂਟ ਬਾਟ ਦੇਖੋ ਯਾਰ।
ਬੂਟ, ਦੂਜਾ ਬੂਟ ਕਿੱਥੇ?
ਦੂਆ ਬੂਟ ਉੱਥੇ ਹੀ ਆ।
ਉਹ ਹੈ ਨਹੀਂ, ਦੇਖ ਕੇ ਆਈ ਹੈ ਨਹੀਂ।
ਅੰਕਲ ਜੀ, ਆ ਝਾਂਜਰਾਂ ਦੀਆਂ ਸੀਆਪੂ ਦੀਆਂ ਨਾ ਹੁਣ ਸਾਡੀ ਸੀਆਪੂ ਦੀਆਂ ਝਾਂਜਰਾਂ ਉਦੋਂ ਚੋਰੀ ਹੋਈ ਸੀਗੀ ਸਮਾਨ।
ਉਹ ਕੋਈ ਗੱਲ ਨਹੀਂ।
ਥਾਣੇ ਜਾ
ਬਾਅਦ ਚ ਦੇਖਾਂਗੇ ਕਿੱਥੋਂ ਚੋਰੀ ਹੋਇਆ।
ਆਹੋ, ਸਾਡਾ ਮੇਰੇ ਭਰਾ ਦੀ ਆ।
ਉਹ ਬਾਅਦ ਚ ਉੱਥੇ ਸਾਬਤ ਕਰੀਏ।
ਮੇਰਾ ਭਰਾ ਵੀ ਬਾਹਰ ਹੈਗਾ।
ਉੱਥੇ ਸਾਬਤ ਕਰੀਓ ਜਾ ਕੇ ਥਾਣੇ।
ਕਿੰਨੇ ਬੰਦੇ ਆ? ਇੱਕ ਬੰਗਾ ਆ ਦੋ, ਆਹ।
ਚਾਰ ਚੂੜੀਆਂ, ਦੋ ਬੰਗਾ, ਦੋ ਛੋਟੀਆਂ।
ਡਾਲਰ ਹੈਗੇ।
2 ਮਿੰਟ, ਦੇਖਿਓ ਕੀ ਹੈ ਵਿੱਚ ਇਹਦੇ।
ਆਹ ਡਾਲਰ ਪਏ।
ਆ ਵੀ ਹੈ ਵਿੱਚ ਕੁਛ।
ਇਹ ਸੋਨੇ ਦੀਆਂ ਚੂੜੀਆਂ ਹੈਗੀਆਂ, ਡਾਲਰ ਹੈਗੇ ਆ।
ਵੀਡੀਓ ਬਣਾ ਦਿਓ।
ਇਹ ਆਹ ਆ ਜੀ, ਆਹ ਦੋ ਬੰਗਾ ਆ।
ਕੱਲੇ ਕੱਲੇ ਕਰ ਲਓ ਨਾ।
ਠੀਕ ਆ ਜੀ, ਆਹ ਆ, ਆਹ ਠੀਕ ਆ, ਇਹ ਵਿੱਚ ਪਾ ਦਿਓ। ਬਾਕੀ ਅਸੀਂ ਜੀ ਸਪੁਰਦਗੀ ਜਿਹੜੀ ਦੇਣੀ ਆ, ਉਹ ਅਸੀਂ ਬਕਾਇਦਾ ਸਰਪੰਚ ਸਾਹਿਬ ਦੀ ਔਰ ਮੋਹਤਬਰ ਬੰਦਿਆਂ ਦੀ ਹਾਜ਼ਰੀ ਵਿੱਚ ਦੇਣੀ ਆ।
ਭਾਜੀ।
ਹਾਂਜੀ, ਵੀਡੀਓ ਬਹੁਤ ਭਲਾ ਹੋਊਗਾ। ਉਹ ਨਾ ਫੜ ਹੋ ਗਿਆ ਆ। ਹਾਂਜੀ। ਮੈਂ ਕਹਿੰਦਾ 10 ਮਿੰਟ ਲਈ ਦੇ ਦੇਣਾ ਭਾਜੀ, ਮੈਨੂੰ 2 ਮਿੰਟ ਦੇ 10।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਸ਼ਾਮ ਸੁੰਦਰ ਜੀ।
ਇਹ ਕਿਹੜਾ ਮੁਹੱਲਾ ਜੀ?
ਮਾਊਂਟ ਵਿਊ ਕਲੋਨੀ ਜੀ।
ਅੱਛਾ ਜੀ, ਇਹ ਕੀ ਵਾਰਦਾਤ ਹੋਈ ਹੈ ਜੀ ਇਹ?
ਇਹ ਜੀ ਅੱਜ ਜਦੋਂ ਅਸੀਂ ਦੁਪਹਿਰੇ ਮੈਂ ਸ਼ਹਿਰ ਨੂੰ ਚੱਲਾ ਸਕੂਟਰ ਦੇ, ਤੇ ਮੈਂ ਨਾ ਪ੍ਰੋਫੈਸਰ ਅਰੋੜਾ ਜੀ ਆ, ਤੇ ਉਹਨਾਂ ਦੇ ਘਰ ਦੇ ਬਾਹਰ ਇੱਕ ਸਾਈਕਲ ਖੜਾ ਸੀਗਾ। ਤੇ ਮੈਨੂੰ ਸ਼ੱਕ ਹੋਈ, ਕਿਉਂਕਿ ਮੈਨੂੰ ਪਤਾ ਵੀ ਜਿਹੜਾ ਚਿੜੀ ਚੋਰ ਆ ਨਾ, ਸਾਡੀ ਸਾਰੀ ਕਲੋਨੀ ਜਾਂ ਸ਼ਹਿਰ 'ਚ ਸਾਰੇ ਚੋਰੀਆਂ ਕਰਦਾ। ਇਹਦੇ ਸਾਈਕਲ ਨੂੰ ਤਾਲਾ ਹੈ ਨਹੀਂ। ਸਾਨੂੰ ਪੁਲਿਸ ਵਾਲਿਆਂ ਨੇ ਦੱਸਿਆ ਸੀਗਾ ਵੀ ਪਛਾਣ ਹੈ ਇਹਦੀ। ਤੇ ਮੈਂ ਜਦੋਂ ਦੇਖਿਆ ਸਾਈਕਲ ਨੂੰ ਤਾਲਾ ਹੈ ਨਹੀਂ, ਤੇ ਉੱਥੇ ਪ੍ਰੋਫੈਸਰ ਪ੍ਰਕਾਸ਼ ਜੀ ਖੜੇ ਸੀਗੇ, ਤੇ ਮੈਂ ਇਹਨਾਂ ਨੂੰ ਕਿਹਾ ਵੀ ਇਹ ਤਾਲਾ, ਇਹ ਸਾਈਕਲ ਕਦੋਂ ਦਾ ਖੜਾ? ਕਹਿੰਦੇ ਘੰਟਾ ਹੋ ਗਿਆ। ਤੇ ਮੈਨੂੰ ਸ਼ੱਕ ਪੈ ਗਿਆ, ਮੈਂ ਕਿਹਾ ਅੱਜ ਐਤਵਾਰ ਆ, ਕਿਉਂਕਿ ਮੋਸਟਲੀ ਚੋਰੀਆਂ ਸਾਡੀ ਕਲੋਨੀ ਦੇ ਵਿੱਚ ਐਤਵਾਰ ਕਰਦਾ ਇਹ। ਸ਼ਨੀਵਾਰ, ਐਤਵਾਰ, ਕਿਉਂਕਿ ਇੰਪਲਾਈਜ਼ ਰਹਿੰਦੇ, ਛੁੱਟੀ ਹੁੰਦੀ ਆ, ਕਿਤੇ ਜਾਣਾ ਆਣਾ ਹੁੰਦਾ। ਤੇ ਜਦੋਂ ਦੇਖਿਆ ਵੀ ਘੰਟਾ ਹੋ ਗਿਆ, ਅਸੀਂ ਆਲੇ ਦੁਆਲੇ ਸਾਰੀ ਪੁੱਛਗਿੱਛ ਕੀਤੀ, ਸਾਨੂੰ ਕੋਈ ਪਤਾ ਨਹੀਂ ਲੱਗਾ। ਤੇ ਮੈਂ ਜਦੋਂ ਦੇਖਿਆ ਤੇ ਇਹ ਨਾ ਉਹਦੇ ਕਣਕ ਦੇ ਵਿੱਚ ਪਰਲੇ ਪਾਸੇ ਬਾਲਟੀ ਇਹਨੇ ਖਾਲੀ ਫੜੀ ਹੋਈ ਤੇ ਇਹ ਤੁਰਿਆ, ਤੇ ਮੈਂ ਇਹਨੂੰ ਬਾਜ ਮਾਰੀ, ਖੜ। ਇਹ ਮੈਨੂੰ ਜਦੋਂ ਬਾਜ ਮਾਰੀ, ਇਹ ਤੇਜ਼ ਹੋ ਗਿਆ ਤੇ ਮੈਨੂੰ ਸ਼ੱਕ ਪੈ ਗਿਆ। ਮੈਂ ਸਕੂਟਰ ਚੁੱਕਿਆ ਦਬਾ ਦਬ, ਮੈਂ ਮੇਨ ਰੋਡ ਤੇ ਐਸਡੀ ਸਕੂਲ ਦੇ ਸਾਹਮਣੇ ਤਰਸੇਮ ਢਾਬੇ ਦੇ ਕੋਲ ਦੀ ਬੌੜੀਆਂ ਵਾਲੇ ਦੇ ਨਾਲ ਹੀ, ਟਰੱਕ ਬਾੜੀਆਂ ਵਾਲੇ ਦੇ ਨਾਲ ਉੱਥੇ ਪਹੁੰਚਾ ਤੇ ਉੱਥੇ ਖੜਾ। ਮੈਂ ਇਹਦੇ ਕੋਲ ਗਿਆ, ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਵੀ ਤੂੰ ਕਿੱਥੋਂ ਉਧਰੋਂ ਕੀ ਕਰਕੇ ਆਇਆ? ਕਹਿੰਦਾ ਮੈਂ ਤਾਂ ਇੱਥੇ ਦਾ ਰਹਿਣ ਵਾਲਾ। ਤੇ ਹੱਥ 'ਚ ਇਹਨੇ ਬਾਲਟੀ ਖਾਲੀ ਫੜੀ, ਉਹਦੇ ਵਿੱਚ ਇੱਕ ਜਾਲੀ ਰੱਖੀ ਜਿਹੜੇ ਸ਼ਹਿਰ ਚੋਣ ਵਾਲਿਆਂ ਦੀ ਹੁੰਦੀ ਆ। ਇਹ ਕਹਿੰਦਾ ਮੈਂ ਤਾਂ ਇੱਥੇ ਦਾ ਰਹਿਣ ਵਾਲਾ। ਮੈਂ ਇਹਨੂੰ ਫੜ ਲਿਆ, ਜਦੋਂ ਗਲੇ ਤੋਂ ਫੜਿਆ, ਇਹਨੇ ਮੇਰਾ ਹੱਥ ਪਰੇ ਕਰਕੇ ਤੇ ਮੈਨੂੰ ਧੱਕਾ ਦਿੱਤਾ, ਤੇ ਮੈਂ ਉੱਥੋਂ ਨਾ ਗੋਹਾ ਸੀ ਥੱਲੇ, ਉੱਥੋਂ ਸਲਿੱਪ ਕਰ ਗਿਆ ਤੇ ਉਧਰੋਂ ਕੁੱਤੇ ਪੈ ਗਏ ਮੈਨੂੰ। ਤੇ ਮੈਂ ਦਬਦਬ ਕੁੱਤੇ ਭਜਾਏ ਤੇ ਉੱਥੇ ਡਾਂਗ ਪਈ ਸੀ, ਤੇ ਮੈਂ ਇਕੱਲਾ ਹੀ ਨਾ, ਮੈਂ ਪਰਵਾਹ ਨਹੀਂ ਕੀਤੀ, ਮੈਂ ਇਹਦੇ ਇਕੱਲਾ ਹੀ ਮਗਰ ਦੌੜ ਪਿਆ। ਤੇ ਮੇਰੇ ਨਾਲ ਫਿਰ ਵਰੁਣ ਹੋਣੀ ਸੀਗੇ ਤੇ ਭਾਰਦਵਾਜ ਜੀ ਸੀਗੇ, ਇਹਨਾਂ ਨੂੰ ਵੀ ਮੈਂ ਘਰੋਂ ਬੁਲਾ ਲਿਆ ਸੀਗਾ ਉੱਥੇ ਹੀ ਸਾਈਕਲ ਦੇ ਕੋਲ ਹੀ। ਜਦੋਂ ਇਹ ਬੁਲਾਇਆ ਤੇ ਭਾਰਦਵਾਜ ਜੀ ਨੂੰ ਮੈਂ ਕਿਹਾ ਤੁਸੀਂ ਰੋਡ ਤੇ ਖੜੇ ਹੋਵੋ, ਤੇ ਮੈਂ ਤੇ ਵਰੁਣ ਨੂੰ ਅਸੀਂ ਵੜ ਗਏ ਕਣਕ 'ਚ।
ਯਾਨੀ ਚੋਰ ਨੂੰ ਜਿਹੜਾ ਤੁਹਾਡੇ ਵੱਲੋਂ ਮੁਹੱਲਾ ਵਾਸੀਆਂ ਦੀ ਮਦਦ
ਬੱਲੇ ਦੇਖੋ ਜੀ, ਜੇ ਸਾਡੇ ਮਹੱਲਾ ਵਾਸੀ ਨਾ ਹੁੰਦੇ ਤੇ ਫੜ ਨਹੀਂ ਸੀ ਹੋਣਾ।
ਤੇ ਕਿੱਦਾਂ ਦੇਖਦੇ ਆ ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿ ਜਿਹੜਾ ਪੁਲਿਸ ਦਾ ਕੰਮ ਹੈ ਆਮ ਜਨਤਾ ਨੂੰ ਕਰਨਾ?
ਦੇਖੋ, ਪੁਲਿਸ ਨੇ ਵੀ ਜ਼ੋਰ ਲਾ ਲਿਆ ਇਹਨੂੰ ਫੜਨ ਲਈ।
ਜੀ।
ਇਹ ਪੁਲਿਸ ਦੇ ਵੀ ਕਾਬੂ ਨਹੀਂ ਆਇਆ।
ਜੀ।
ਦੇਖੋ, ਅਸੀਂ ਤਾਂ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਇੱਕ ਤਾਂ ਇਸ ਬੰਦੇ ਦੀ ਜ਼ਮਾਨਤ, ਇਦਾਂ ਦਾ ਜਿੰਨੇ ਵੀ ਸ਼ਹਿਰ 'ਚ ਕੇਸ ਇਹਨੇ ਕੀਤੇ ਆ।
ਕਿੰਨੀਆਂ ਕੁ ਚੋਰੀਆਂ ਕਹਿੰਦੇ ਵੀ ਦੋ ਦਰਜਨ ਦੇ ਵੱਧ ਜਿਹੜੀਆਂ?
ਜ਼ਿਆਦਾ, ਜ਼ਿਆਦਾ, ਜ਼ਿਆਦਾ ਜੀ।
ਕਿੰਨੀਆਂ ਕੁ ਚੋਰੀਆਂ ਕੀਤੀਆਂ ਜੀ, ਪਤਾ ਲੱਗਾ?
ਕਿਉਂਕਿ ਥਾਣਾ ਕੱਲ੍ਹ ਭਰਿਆ ਪਿਆ ਸੀਗਾ ਜੀ।
ਹਿਸਾਬ ਨਾਲ ਚੋਰੀਆਂ ਕੀਤੀਆਂ ਜੀ ਇਹਨਾਂ ਨੇ।
ਕਿੰਨੀਆਂ ਕੁ ਚੋਰੀਆਂ ਜਿਹੜੀਆਂ?
ਕਲੋਨੀ 'ਚ 15
ਕਲੋਨੀ ਦੇ 10-15 ਚੋਰੀਆਂ ਸਾਡੀ ਕਲੋਨੀ 'ਚ ਹੀ ਕਰ ਚੁੱਕਾ ਹੈ।
ਜੀ।
ਔਰ ਇਹ ਬੰਦਾ ਇਤਨਾ ਸ਼ਾਤਰ ਆ ਜੀ, ਇਹਨੂੰ ਕਾਬੂ ਕਰਨਾ ਬਹੁਤ ਔਖਾ।
ਜੀ।
ਕੱਲ੍ਹ ਵੀ ਇਹ ਝਾੜੀਆਂ 'ਚ ਬੈਠਾ ਸੀ, ਇਹਦੇ ਡਾਂਗ ਮਾਰੀ ਤਾਂ ਬਾਹਰ ਦੌੜਾ ਇਹ।
ਜੀ।
ਔਰ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਵੀ ਇਸ ਬੰਦੇ ਨੂੰ ਫੜ ਕੇ ਇੰਟਰੋਗੇਟ ਕਰਕੇ ਪੁੱਛੋ ਵੀ ਇਹਨੇ ਮਾਲ ਕਿੱਥੇ ਵੇਚਿਆ।
ਜੀ।
ਉਹ ਬੰਦੇ ਨੂੰ ਕਾਬੂ ਕਰੋ, ਕਿਉਂਕਿ ਉਹਦੇ ਕੋਲੋਂ ਸੋਨਾ ਬਰਾਮਦ ਹੋਣਾ, ਇਹਦੇ ਕੋਲ ਤਾਂ ਕੱਖ ਨਹੀਂ ਮਿਲਣਾ। ਸਾਡੀ ਕਲੋਨੀ 'ਚ 270 ਨੰਬਰ ਕੋਠੀ ਹੈ, ਉਹ ਕੱਲ ਵਿਆਹ ਗਏ ਸੀ, ਇਹਨੇ ਉਹਨਾਂ ਦੀ ਗਰਿੱਲਾਂ ਤੋੜ ਕੇ ਤੇ ਉੱਥੋਂ ਸਮਾਨ ਚੋਰੀ ਕੀਤਾ ਸੀ, ਜਿਹੜਾ ਅਸੀਂ ਮੌਕੇ ਤੇ ਸਾਰਾ ਇਹਦੇ ਕੋਲੋਂ ਜਿੱਥੇ ਬੈਠਾ ਸੀ ਨਾ, ਇਹਨੇ ਉੱਥੇ ਟੋਆ ਕੱਢ ਕੇ ਦੱਬ ਦਿੱਤਾ ਸੀ।
ਕੀ ਕੀ ਸੀਗਾ ਜੀ ਜਿਹੜਾ ਤੁਸੀਂ ਫੜਿਆ ਸਮਾਨ?
ਕੰਗਣ ਸੀਗੇ, ਡਾਲਰ ਸੀਗੇ ਆਸਟ੍ਰੇਲੀਅਨ, ਮਤਲਬ 850 ਡਾਲਰ ਸੀ, 850 ਡਾਲਰ ਸੀਗੇ ਤੇ ਅਮਰੀਕਨ ਡਾਲਰ ਸੀਗੇ 21 ਤੇ ਕੰਗਣ ਸੀਗੇ, ਪੰਜੇਬਾਂ ਸੀਗੀਆਂ, ਕੰਨਾਂ ਦੇ ਟੋਪਸ ਸੀਗੇ।
ਪੰਜੇਬਾਂ ਵਗੈਰਾ ਸੀ,
ਉਹ ਅਸੀਂ ਸਾਰੇ ਐਜ਼ it is ਥਾਣੇ ਅਸੀਂ ਜਮ੍ਹਾਂ ਕਰਾਤੇ ਆ। ਉਹਨਾਂ ਨੇ ਬਕਾਇਦਾ ਮਤਲਬ ਕਿ ਇਹਨੂੰ ਰਿਕਾਰਡ 'ਚ ਲਿਆ ਆਪਣੇ 'ਚ।
ਠੀਕ ਹੈ ਜੀ, ਕੀ ਮੰਗ ਕੀ ਕੀ ਪਈ?
ਮੰਗ ਇਹ ਹੈ ਜੀ, ਇਸ ਬੰਦੇ ਦੀ ਜ਼ਮਾਨਤ ਨਾ ਹੋਵੇ ਔਰ ਇਹ ਬੰਦੇ ਦੇ ਕੋਲੋਂ ਪੁੱਛੋ ਵੀ ਇਹਨੇ ਸਮਾਨ ਕਿੱਥੇ ਵੇਚਿਆ। ਸਾਡੀ ਗਲੀ ਵਿੱਚ ਵਰੁਣ ਸ਼ਰਮੇ ਦੇ ਘਰ ਚੋਰੀ ਹੋਈ ਹੈ ਜੀ, 12 ਲੱਖ ਦਾ ਗਹਿਣਾ ਇਹ ਲੈ ਗਿਆ ਉੱਥੋਂ। ਇਹਨੇ ਕਿਸੇ ਸੁਨਿਆਰੇ ਨੂੰ ਵੇਚਿਆ ਹੋਵੇਗਾ ਔਰ ਇਹ ਉਹ ਸੁਨਿਆਰੇ ਨੂੰ ਫੜੋ, ਉਹਦੇ ਕੋਲੋਂ ਸਮਾਨ ਬਰਾਮਦ ਹੋ ਜਾਣਾ ਸਾਰਾ। ਇਹਦੇ ਕੋਲੋਂ ਤਾਂ ਕੱਖ ਵੀ ਹੈ ਨਹੀਂ ਹੁਣ। ਔਰ ਇਹਦੀ ਜ਼ਮਾਨਤ ਜਿਹੜਾ ਦਿੰਦਾ, ਅਸੀਂ ਉਸ ਬੰਦੇ ਦਾ ਡਟ ਕੇ ਵਿਰੋਧ ਕਰਾਂਗੇ, ਜਿਹੜਾ ਬੰਦਾ ਜ਼ਮਾਨਤ ਦਿੰਦਾ।
ਜਿਹੜਾ ਲੰਬੇ ਸਮੇਂ ਤੋਂ ਇਸ ਤਰ੍ਹਾਂ ਚੋਰੀਆਂ ਹੋ ਰਹੀਆਂ ਆ, ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ?
ਕਾਰਗੁਜ਼ਾਰੀ, ਪੁਲਿਸ ਦੇ ਕਾਬੂ ਹੀ ਨਹੀਂ ਆ ਰਿਹਾ ਸੀਗਾ ਜੀ ਇਹ। ਇਹ ਤਾਂ ਕੱਲ ਮੈਨੂੰ ਫੋਨ ਆਇਆ, ਸੱਤ ਬੰਦੇ ਦੇ ਮਗਰ ਦੌੜੇ, ਸੱਤਾਂ ਦੇ ਕਾਬੂ ਨਹੀਂ ਆਇਆ ਇਹ ਬੰਦਾ।
ਇਹ ਸਾਨੂੰ ਦੋ ਵਾਰੀ ਚਕਮਾ
ਪੁਲਿਸ ਵੀ ਇਹ ਤੋਂ ਇੰਨੀ ਦੁਖੀ ਸੀਗੀ, ਕੱਲ ਪੁਲਿਸ ਵਾਲੇ ਵੀ ਕਹਿਣਗੇ, ਕਹਿੰਦੇ ਵੀ ਸ਼ੁਕਰ ਆ ਇਹ ਅੱਜ ਸਾਡੇ ਕਾਬੂ ਆਇਆ, ਉਹਨਾਂ ਲਈ ਸਿਰਦਰਦੀ ਦਾ ਕਾਰਨ ਬਣਿਆ ਸੀ। ਹਾਂਜੀ।
ਯਾਨੀ ਪੁਲਿਸ ਤੋਂ ਨਹੀਂ ਫੜਿਆ ਗਿਆ, ਆਮ ਜਨਤਾ ਨੇ ਜਿਹੜਾ ਚੋਰ ਫੜ ਲਿਆ।
ਪਹਿਲੀ ਵਾਰੀ ਅਸੀਂ ਫੜਨ ਗਏ ਸੀਗੇ ਤੇ ਚਕਮਾ ਦੇ ਕੇ ਨੱਠ ਗਿਆ ਸੀਗਾ। ਦੂਈ ਵਾਰੀ ਸਾਨੂੰ ਇੱਥੇ ਅਸੀਂ
ਇਹ ਪਹਿਲੋਂ ਵੀ ਇਹਨੂੰ ਫੜਨ ਲਈ ਸੀ ਅਜੇ, ਇਹ ਟਾਂਡਾ ਰੋਡ ਤੇ ਭੰਗੀ ਪੁਲ ਤੋਂ ਇਹ ਥੱਲੇ ਛਾਲ ਮਾਰ ਕੇ ਦੌੜ ਗਿਆ ਸੀਗਾ।
ਠੀਕ ਹੈ।
ਹਾਂਜੀ, ਹਾਂਜੀ।
ਮੈਂ ਜੀ ਐਡਵੋਕੇਟ ਸ਼ਮਸ਼ੇਰ ਸਿੰਘ ਭਾਰਦਵਾਜ ਮੇਰਾ ਨਾਮ, ਅਰੋੜਾ ਕਲੋਨੀ ਕੱਕੋ ਦਾ ਮੈਂ ਰਹਿਣੇ ਵਾਲਾ ਜੀ।
ਸਰ, ਅੱਜ ਮਾਡਲ ਟਾਊਨ ਥਾਣੇ ਦੇ ਬਾਹਰ ਇਕੱਠੇ ਹੋਏ ਆ, ਕੀ ਕਹੋਗੇ?
ਦੇਖੋ, ਇੱਕ ਪੁਲਿਸ ਨੇ, ਚਲੋ ਕਿਤੇ ਨਾ ਕਿਤੇ ਅਸੀਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦੇ ਆ ਵੀ ਦੇਰ ਆਏ ਦਰੁਸਤ ਆਏ। ਘੱਟੋ ਘੱਟ ਇੱਕੋ ਹੀ ਚੋਰ ਦੇ ਵੱਲੋਂ 12 ਤੋਂ 15 ਲਗਾਤਾਰ ਚੋਰੀਆਂ ਔਰ ਇਸੇ ਲੋਕੈਲਿਟੀ ਦੇ ਵਿੱਚ ਟਾਂਡਾ ਰੋਡ, ਦਸੂਹਾ ਰੋਡ, ਚਿੰਤਪੁਰਨੀ ਰੋਡ, ਆਦਮਵਾਲ ਦੇ ਏਰੀਏ ਦੇ ਵਿੱਚ ਘੱਟੋ ਘੱਟ 12 ਤੋਂ 15 ਚੋਰੀਆਂ ਇਕੱਲਾ ਬੰਦਾ ਕਰ ਗਿਆ ਔਰ ਲੱਖਾਂ ਰੁਪਈਆ ਦੀ ਨਕਦੀ ਔਰ ਲੱਖਾਂ ਰੁਪਈਆਂ ਦੇ ਗਹਿਣੇ ਚੋਰੀ ਕਰਕੇ ਲੈ ਗਿਆ। ਅੱਜ ਉਹ ਪੁਲਿਸ ਦੇ ਡਿੱਕੇ ਆ ਗਿਆ ਆ। ਇਸ ਕਰਕੇ ਅਸੀਂ ਅੱਜ ਥਾਣਾ ਮਾਡਲ ਟਾਊਨ ਆਏ ਆ ਵੀ ਪੁਲਿਸ ਪ੍ਰਸ਼ਾਸਨ ਬਣਦੀ ਕਾਰਵਾਈ ਕਰੇ ਔਰ ਸਭ ਤੋਂ ਪਹਿਲਾਂ ਉਸ ਚੋਰ ਦੇ ਕੋਲੋਂ ਉਹਨਾਂ ਸੁਨਿਆਰਿਆਂ ਦਾ ਜਾਂ ਉਹਨਾਂ ਲੋਕਾਂ ਦਾ ਜਾਂ ਉਹਨਾਂ ਦੁਕਾਨਦਾਰਾਂ ਦਾ ਪਤਾ ਕਰਾਵੇ ਜਿਨ੍ਹਾਂ ਦੇ ਕੋਲੋਂ ਲਿਜਾ ਕੇ ਸੋਨਾ ਵੇਚਦਾ ਰਿਹਾ। ਸਾਡੀ ਇਹ ਪੁਲਿਸ ਪ੍ਰਸ਼ਾਸਨ ਤੋਂ, ਜ਼ਿਲ੍ਹਾ ਪ੍ਰਸ਼ਾਸਨ ਤੋਂ ਵੀ ਪੁਰਜ਼ੋਰ ਮੰਗ ਆ ਵੀ ਬੰਦਾ ਬਹੁਤ ਮੁਸ਼ਕਲ ਨਾਲ ਅੜ ਕੇ ਆਇਆ ਆ। ਹੁਣ ਇਹਦੇ ਕੋਲੋਂ ਸਭ ਤੋਂ ਪਹਿਲਾਂ ਜਿਹੜਾ ਆ ਇੰਟਰੋਗੇਟ ਕਰਕੇ ਉਹਨਾਂ ਲੋਕਾਂ ਦੀ ਲਿਸਟ ਲਈ ਜਾਵੇ ਜਿਨ੍ਹਾਂ ਨੂੰ ਇਹ ਲਿਜਾ ਕੇ ਸੋਨਾ ਵੇਚਦਾ ਰਿਹਾ।
ਤੇ ਸਰ, ਉਹਦੇ ਵੱਲੋਂ ਵੈਰੀਫਿਕੇਸ਼ਨ ਵੀ ਪੁਲਿਸ ਵੱਲੋਂ ਕਰਵਾਈ ਜਾ ਰਹੀ ਹੈ ਕਿ ਕਿੰਨੇ ਕਿੰਨੇ ਘਰਾਂ 'ਚ ਚੋਰੀ ਹੋਈ ਹੈ?
ਬਿਲਕੁਲ ਜੀ, SHO ਸਾਹਿਬ ਔਰ DSP ਸਾਹਿਬ ਅੰਦਰ ਬੈਠੇ ਆ, ਪੁਲਿਸ ਟੀਮ ਮੌਕੇ ਤੇ ਲੈ ਕੇ ਜਾ ਰਹੀ ਹੈ। ਜਿਨ੍ਹਾਂ ਜਿਨ੍ਹਾਂ ਘਰਾਂ ਦੇ ਵਿੱਚ ਚੋਰੀ ਹੋਈ ਹੈ, ਉੱਥੇ ਉੱਥੇ ਨੂੰ ਲੈ ਕੇ ਜਾ ਰਹੇ ਆ। ਉਹਦੀ ਜਿਹੜੀ ਆ ਪਹਿਚਾਣ ਵੀ ਕਰਾਈ ਜਾ ਰਹੀ ਹੈ ਘਰਾਂ ਦੇ ਵਿੱਚ ਲੈ ਜਾ ਕੇ।
ਭਾਜੀ, ਮੈਂ ਐਡਵੋਕੇਟ ਪੁਸ਼ਤਲ ਲਬਾਣਾ, ਕੌਂਸਲਰ ਦਸ਼ਮੇਸ਼ ਨਗਰ ਤੋਂ। ਅੱਜ ਇੱਕ ਬੁੱਗੀ ਚੋਰ ਫੜਿਆ, ਹੋਰ ਵੀ ਕਈ ਨਾਮਾਂ ਤੋਂ ਮਸ਼ਹੂਰ ਆ ਦੱਸਦੇ ਪਏ। ਇਹ ਸਾਰੇ ਜਿੰਨੀਆਂ ਫੈਮਲੀਆਂ ਖੜੀਆਂ, ਅੱਧੀਆਂ ਹੋਣੀਆਂ, ਮੇਰੇ ਖਿਆਲ ਨਾਲ 10% ਫੈਮਲੀਆਂ ਹੋਣੀਆਂ। ਇਹ ਸਾਰਿਆਂ ਦੇ ਘਰਾਂ ਦੇ ਵਿੱਚ ਚੋਰੀਆਂ ਜਿਹੜੀਆਂ
ਇਹ ਫੈਮਿਲੀ ਮੇਰੇ ਮਹੱਲੇ ਦੀਆਂ ਅੱਧੀਆਂ ਅੱਧੀਆਂ।
ਹਜੇ ਮੇਰੇ ਜਿਹੜੀਆਂ ਵਾਰਡ ਵਾਲੀਆਂ ਫੈਮਿਲੀ ਸਾਰੀਆਂ ਆਉਂਦੀਆਂ ਪਈਆਂ। ਹੁਣ ਚੋਰ ਨੂੰ ਫੜਿਆ ਆ, ਹੁਣ ਉਹਨੂੰ ਸ਼ਨਾਖਤ ਕਰਨ ਲਈ ਜਿੱਥੇ ਜਿੱਥੇ ਅੱਜ ਚੋਰੀ ਕੀਤੀ। ਪਹਿਲਾਂ ਤਾਂ ਉਹ ਲੋਕ ਬੜੇ ਵਧਾਈ ਦੇ ਪਾਤਰ ਆ ਜਿਨ੍ਹਾਂ ਲੋਕਾਂ ਨੇ ਹਿੰਮਤ ਕਰਕੇ ਫੜਿਆ। ਜੇ ਤੁਸੀਂ ਕਹਿ ਸਕਦੇ ਆ ਵੀ ਪੁਲਿਸ ਨੇ ਫੜਿਆ, ਇਹ ਇਸ ਗੱਲ ਤੇ ਤੁਸੀਂ ਕਾਂਟਾ ਮਾਰਦੇ ਹੋ, ਲੋਕ ਵਧਾਈ ਦੇ ਪਾਤਰ ਆ। ਉਹ ਲੋਕਾਂ ਨੇ ਘੇਰਾ ਪਾ ਕੇ ਇਹਨੂੰ ਆਪਸ 'ਚ ਫੜ ਕੇ ਹੁਣ ਪੁਲਿਸ ਦੇ ਹੱਥ ਦਿੱਤਾ ਆ। ਸਾਡੀ ਸਭ ਤੋਂ ਪਹਿਲੀ ਤਾਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਵੀ ਇਸ ਬੰਦੇ ਤੋਂ ਪੁੱਛਿਆ ਜਾਵੇ ਸੋਨਾ ਵੇਚਦਾ ਕਿੱਥੇ ਹੈ। ਜੇ ਤੁਸੀਂ ਬਹੁਤਾ ਨਹੀਂ ਤਾਂ 50 ਲੱਖ ਰੁਪਏ ਤੋਂ ਟੱਪ ਜਾਣੀ ਜਿੰਨੀਆਂ ਇਹਨੇ ਚੋਰੀਆਂ ਕੀਤੀਆਂ ਪਿਛਲੇ 6, 7, 8 ਮਹੀਨਿਆਂ ਤੋਂ। ਮੇਨ ਸਾਡਾ ਫੋਕਸ ਇਹੀ ਹੈ, ਪੁਲਿਸ ਡਿਪਾਰਟਮੈਂਟ ਅੱਗੇ ਵੀ ਬੇਨਤੀ ਹੈ ਵੀ ਜਿੱਥੇ ਇਹ ਬੰਦਾ ਸਮਾਨ ਵੇਚਦਾ ਆ, ਉਹਨੂੰ ਫੜ ਕੇ ਉਹਨੂੰ ਵੀ ਨਾਲ ਹੀ ਇਕੁਅਲੀ ਉਸ ਬੰਦੇ ਤੋਂ ਰਿਕਵਰੀ ਕਰਾਈ ਜਾਵੇ। ਜਿਹੜੇ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ, ਸਾਰੇ ਰਿਕਵਰੀ ਕਰਾਈ ਜਾਵੇ ਉਹਦੇ ਤੋਂ। Thank you.
ਸਤਿ ਸ਼੍ਰੀ ਅਕਾਲ ਜੀ, ਮੈਂ ਨਵਾਬ ਐਮਸੀ ਸ਼ਾਸਤਰੀ ਮਹੱਲਾ ਸ਼ਾਸਤਰੀ ਨਗਰ ਤੋਂ। ਮੈਂ ਇਹੀ ਬੇਨਤੀ ਕਰਦਾ ਪੁਲਿਸ ਪ੍ਰਸ਼ਾਸਨ ਨੂੰ ਕਿ ਜੇ ਚੋਰ ਹੁਣ ਅੜਿੱਕੇ ਆ ਹੀ ਗਿਆ ਤੇ ਪਲੀਜ਼ ਇਤੋਂ ਸਾਰੇ ਸਮਾਨ ਦੀ ਰਿਕਵਰੀ ਕੀਤੀ ਜਾਵੇ। ਔਰ ਬੇਨਤੀ ਇਹ ਕਰਦੇ ਹਾਂ ਕਿ ਜਿੱਥੇ ਇਹ ਸੋਨਾ ਵੇਚਦਾ ਜਾਂ ਜਿੱਥੇ ਇਹ ਸਮਾਨ ਵੇਚਦਾ ਵਾ, ਮੇਰੇ ਪਿੱਛੇ ਮੇਰੇ ਮਹੱਲੇ ਦੇ ਸਾਰੇ ਬੰਦੇ ਖੜੇ ਆ, ਘੱਟੋ ਘੱਟ 15 ਤੋਂ 20 ਚੋਰੀਆਂ ਤਾਂ ਮੇਰੇ ਮਹੱਲੇ 'ਚ ਹੀ ਹੋ ਚੁੱਕੀਆਂ 2-3 ਸਾਲ ਤੋਂ। ਮੈਂ ਇਹੀ ਬੇਨਤੀ ਹਰੇਕ ਉਹਨਾਂ ਨੂੰ ਪ੍ਰੂਫ ਹੀ ਪੁਲਿਸ ਨੂੰ ਦਿੱਤਾ ਵਾ, ਫੋਟੋਆਂ ਵੀ ਦਿੱਤੀਆਂ ਬਕਾਇਦਾ ਕਢਵਾ ਕੇ ਸੀਸੀਟੀਵੀ ਕੈਮਰਿਆਂ 'ਚੋਂ। ਮੈਂ ਇਹੀ ਬੇਨਤੀ ਕਰਦਾ ਕਿ ਹੁਣ ਇਹ ਨਾ ਹੋਵੇ ਕਿ ਇਹਨੂੰ ਛੱਡ ਦਿੱਤਾ ਜਾਵੇ, ਮੁੜ ਕੇ ਪੁੱਛਗਿੱਛ ਕਰਕੇ ਕੁਝ ਇੱਥੇ ਕਾਰਵਾਈ ਨਾ ਕੀਤੀ ਜਾਵੇ। ਦੇਖੋ ਜੀ, ਸਾਡਾ ਮਹੱਲਾ ਬਹੁਤ ਪਰੇਸ਼ਾਨ ਆ, ਸਾਰੇ ਮਹੱਲੇ ਪਰੇਸ਼ਾਨ ਆ, ਇੱਕ ਮਹੱਲਾ ਪਰੇਸ਼ਾਨ ਨਹੀਂ ਹੈਗਾ। ਘੱਟੋ ਘੱਟ 15 ਤੋਂ 20 ਚੋਰੀਆਂ ਤਾਂ ਸਿਰਫ ਮੇਰੇ ਮਹੱਲੇ 'ਚ ਹੀ ਹੋਈਆਂ ਪਿਛਲੇ 2-3 ਸਾਲ ਤੋਂ। ਤੇ ਮੈਂ ਇਹੀ ਬੇਨਤੀ ਕਰਦਾ ਕਿ ਇਹਨੂੰ ਇਸ ਵਾਰ ਨਾ ਇੱਥੇ ਜੋ ਵੀ ਸਮਾਨ ਇਹਦੇ ਕੋਲੋਂ ਰਿਕਵਰ ਕੀਤਾ ਗਿਆ, ਮੇਰੇ ਮਹੱਲੇ ਦੇ ਬੰਦਿਆਂ ਨੂੰ ਸਾਰਿਆਂ ਤੋਂ ਸ਼ਨਾਖਤ ਕੀਤੀ ਜਾਵੇ ਜਿਨ੍ਹਾਂ ਜਿਨ੍ਹਾਂ ਦੇ ਘਰਾਂ 'ਚ ਚੋਰੀਆਂ ਹੋਈਆਂ।
ਇੱਕ ਸਰ, ਪਿੰਡ ਕੋਟਲਾ ਗੌਂਸਪੁਰ ਦੇ ਵਿੱਚ ਚੋਰੀ ਦਾ ਮਾਮਲਾ ਸਾਹਮਣੇ ਆਇਆ, ਹੋਰ ਵੀ ਕਈ ਮਸਲੇ ਇੱਥੇ ਤੁਹਾਡੇ ਕੋਲ ਆਏ ਪਏ ਨੇ। ਕੀ ਮਸਲਾ ਹੋਇਆ, ਕੀ ਗੱਲ ਹੋਈ ਹੈ ਜੀ?
ਇਹ ਇੱਕ ਕੋਟਲਾ ਗੌਸਪੁਰ ਦੇ ਵਿੱਚ ਆਦਮਬਾਗ ਸਾਈਡ ਕੋਲ ਇੱਕ ਚੋਰ ਜਿਹੜਾ ਘਰ ਦੇ ਵਿੱਚ ਚੋਰੀ ਕਰਨ ਲਈ ਵੜਿਆ ਸੀਗਾ, ਉਹਨੂੰ ਪੁਲਿਸ ਔਰ ਪਬਲਿਕ ਦੇ ਸਹਿਯੋਗ ਦੇ ਨਾਲ ਇਹਨੂੰ ਅਸੀਂ ਫੜਿਆ। ਫੜ ਕੇ ਇਹਦੀ ਅਸੀਂ ਇੰਟਰੋਗੇਸ਼ਨ ਕਰ ਰਹੇ ਹਾਂ। ਇਹਦੇ ਕੋਲੋਂ ਗਹਿਣੇ ਵੀ ਕੁਝ ਬਰਾਮਦ ਹੋਏ ਆ ਔਰ ਅਸੀਂ ਇਹ ਤੋਂ ਡੂੰਘਾਈ ਦੇ ਵਿੱਚ ਹੋਰ ਵੀ ਅਸੀਂ ਪੁੱਛਗਿੱਛ ਕਰਨ ਲਈ ਇਹਦੇ ਖਿਲਾਫ ਕੋਸ਼ਿਸ਼ ਕਰਾਂਗੇ ਤੇ ਇਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਮਲ ਚ ਲਿਆਵਾਂਗੇ।
ਸਰ, ਪਤਾ ਲੱਗਾ ਵੀ ਇਹਦੇ ਕੋਲ ਬਹੁਤ ਵੱਡੀ ਮਾਤਰਾ 'ਚ ਗਹਿਣੇ ਵੀ ਸੀਗੇ, ਡਾਲਰ ਵੀ ਸੀ, ਵਿਦੇਸ਼ੀ ਕਰੰਸੀ ਵੀ ਸੀ।
ਹਾਂਜੀ, ਉਹ ਅਸੀਂ ਜਿਹੜੇ ਵੀ ਇਹਦੇ ਵਾਰਸ ਹੋਣਗੇ, ਅਸੀਂ ਉਹਨਾਂ ਨੂੰ ਸ਼ਨਾਖਤ ਕਰਾ ਕੇ ਫਿਰ ਉਹਨੂੰ ਅਸੀਂ ਉਹਦੀ ਬਣਦੀ ਕਾਨੂੰਨੀ ਕਾਰਵਾਈ ਅਮਲ ਚ ਲਿਆਵਾਂਗੇ।
ਸ਼ੁਰੂਆਤੀ ਵੀਡੀਓ ਜਿਹੜੀਆਂ ਸਪੌਟ ਤੋਂ ਸਾਹਮਣੇ ਆਈਆਂ ਸਾਡੇ ਧਿਆਨ ਵਿੱਚ, ਦੇਖਣ ਜਾ ਰਿਹਾ ਕਿ ਲੋਕੀ ਕਹਿੰਦੇ ਵੀ ਅਸੀਂ ਕਾਬੂ ਕਰ ਲਿਆ ਇਹਨੂੰ ਲੋਕਾਂ ਦੀ ਜਿਹੜੀ ਆ ਮੌਜੂਦਗੀ ਦੇ ਵਿੱਚ ਲੋਕਾਂ ਵੱਲੋਂ।
ਹਾਂਜੀ, ਸਾਰੀ ਇਨਫੋਰਮੇਸ਼ਨ ਲੋਕਾਂ ਦੇ ਸਹਿਯੋਗ ਨਾਲ ਵੀ ਆ ਔਰ ਪੁਲਿਸ ਦੀ ਵੀ ਐਫਰਟਸ ਹੈਗੀ ਆ।
ਜੀ।
ਇਹ ਰਲ ਮਿਲ ਕੇ ਅਸੀਂ ਇਹਦਾ ਆਪਰੇਸ਼ਨ ਚਲਾ ਕੇ ਇਹਨੂੰ ਕਾਬੂ ਕੀਤਾ। ਇਹ ਸ਼ਹਿਰ ਦੇ ਵਿੱਚ ਬਹੁਤ ਜਿਹੜੀਆਂ ਚੋਰੀਆਂ ਕੀਤੀਆਂ ਸੀ ਅਸੀਂ ਇਹਦੀਆਂ, ਸਾਡੇ ਕੋਲ ਵੀਡੀਓ ਫੁਟੇਜ ਵੀ ਸੀਗੀਆਂ, ਅਸੀਂ ਸਾਰਿਆਂ ਪਬਲਿਕ ਤੱਕ ਇਹ ਵਾਇਰਲ ਵੀ ਕੀਤੀਆਂ ਸੀ ਵੀ ਜੇਕਰ ਇਹ ਕਿਸੇ ਨੂੰ ਕੋਈ ਇਤਲਾਹ ਮਿਲਦੀ ਹੈ ਤੇ ਇਹਦੇ ਬਾਰੇ ਸਾਨੂੰ ਦੱਸਿਆ ਜਾਵੇ। ਅੱਜ ਇਹ ਸਾਡੇ ਅੜਿੱਕੇ ਆ ਗਿਆ, ਅਸੀਂ ਇਹਨੂੰ ਕਾਬੂ ਕਰ ਲਿਆ।
ਦੋਸ਼ੀ ਦੀ ਕੋਈ ਪਛਾਣ ਜਾਂ ਕੋਈ ਪਤਾ ਲੱਗਾ ਜੀ?
ਤੇ ਸਾਡੇ ਕੋਲ ਇਹਦੀ ਆਇਡੈਂਟੀਟੀ ਵੀ ਹੈਗੀ ਹੈ। ਇਹਦੀ ਸਾਈਕਲ ਦੇ ਉੱਤੇ ਇਹ ਵਾਰਦਾਤ ਕਰਦਾ ਤੇ ਇਕੱਲਾ ਹੀ ਵਾਰਦਾਤ ਕਰਦਾ, ਇਹਦੇ ਨਾਲ ਬਾਕੀ ਦੋਸ਼ੀ ਹੈਗੇ ਆ ਤਾਂ ਉਹਦੀ ਅਸੀਂ ਭਾਲ ਕਰ ਰਹੇ ਹਾਂ ਵੀ ਕੌਣ ਹੈ।
ਜੀ। ਕੋਈ ਮੁੱਢਲੀ ਜਾਂਚ ਹਾਲੇ ਤੱਕ ਕੋਈ ਸਾਹਮਣੇ ਆਇਆ ਜੀ?
ਅਸੀਂ ਆਪਣੀ ਤਫਤੀਸ਼ ਕਰ ਰਹੇ ਹਾਂ, ਤਫਤੀਸ਼ ਤੋਂ ਬਾਅਦ ਹੀ ਇਹਦੀ ਫਾਈਨਲ ਰਿਜ਼ਲਟ ਤੇ ਆਵਾਂਗੇ।
ਜੀ।
ਸਰ, ਇਹ ਚੋਰ ਰਹਿਣ ਵਾਲਾ ਕਿੱਥੇ ਦਾ ਹੈ ਜੀ?
ਇਹ ਟਾਂਡਾ ਨੀਲਕੰਠ ਮਹੱਲੇ ਦੇ ਹੈਗੇ ਆ, ਇਹ ਇੱਥੇ ਝੁੱਗੀਆਂ ਦੇ ਵਿੱਚ ਰਹਿੰਦੇ ਆ। ਝੁੱਗੀਆਂ ਤੇ ਉਹਨੂੰ ਅਸੀਂ ਉਹਦਾ ਥਾਂ ਟਿਕਾਣਾ ਹੋਰ ਇਹਦਾ ਕੋਈ ਹੈ ਨਹੀਂ, ਕਦੀ ਕਦੀ ਆਉਂਦਾ ਇੱਥੇ।
ਕੁਝ ਲੋਕਾਂ ਨੇ ਜਿਹੜਾ ਸਾਡੇ ਨਾਲ ਗੱਲ ਕਰਦੇ ਆ ਵੀ ਕਿਹਾ ਵੀ ਹੋ ਸਕਦਾ ਕਿ ਉਸ ਇਲਾਕੇ 'ਚੋਂ ਵੀ ਕੁਝ ਲੋਕ ਇਹਦੇ ਨਾਲ ਮਿਲੇ ਹੋਣ, ਕਿਉਂਕਿ ਉਸ ਇਲਾਕੇ 'ਚ ਲੰਬੇ ਸਮੇਂ ਤੋਂ ਚੋਰੀਆਂ ਹੋ ਰਹੀਆਂ ਸੀ ਔਰ ਦਿਨ ਵੇਲੇ ਚੋਰੀਆਂ ਹੋ ਰਹੀਆਂ ਸੀ।
ਇਹ ਜੇ ਘਰ ਦੇ ਵਿੱਚ ਮੇਰੀ ਆਮ ਲੋਕਾਂ ਨੂੰ ਇਹੀ ਅਪੀਲ ਵੀ ਹੈ ਵੀ ਜਿਹਦੇ ਘਰ ਦੇ ਬਾਹਰ ਲੋਕ ਲੱਗਾ, ਇਹ ਉਹਦੇ ਘਰ ਦੇ ਵਿੱਚ ਅੰਦਰ ਵੜ ਕੇ ਦੇਖ ਲੈਂਦਾ ਵੀ ਬਾਹਰ ਲੋਕ ਆ, ਘਰ ਦੇ ਵਿੱਚ ਕੋਈ ਹੈ ਨਹੀਂ।
ਜੀ। ਜੀ।
ਇਕੱਲਾ ਹੀ ਚੋਰੀ ਕਰਦਾ, ਇਹ ਸਾਈਕਲ ਤੇ ਰੈਕਿੰਗ ਕਰਦਾ ਆਪਣੇ ਆਪ। ਤੇ ਇਹਦੀ ਅਸੀਂ ਇਹਦੀ ਜਿਹੜੀ ਆ ਇੰਟਰੋਗੇਸ਼ਨ ਆ ਡੂੰਘਾਈ ਦੇ ਨਾਲ ਕਰ ਰਹੇ ਹਾਂ। ਇਹਦਾ ਮੋਡਸ ਆਪਰੈਂਡੀ ਕੀ ਹੈਗਾ, ਉਹਦੀ ਸਾਰੀ ਅਸੀਂ ਡਿਟੇਲ ਦੇ ਵਿੱਚ ਡੂੰਘਾਈ 'ਚ ਜਾ ਕੇ ਇਹਦੀ ਤਫਤੀਸ਼ ਅਮਲ 'ਚ ਲਿਆਵਾਂਗੇ।
ਠੀਕ ਠੀਕ।